ਮੈਂ ਇੰਨਾ ਕੁ ਜ਼ਰੂਰ ਕਹੂੰਗਾ ਖਹਿਰਾ ਸਾਹਿਬ ਨੂੰ ਵੀ ਇਹ ਮਲਵਈ ਨੇ, ਇਹ ਸਿੱਧੇ ਆ, ਸਿੱਧਰੇ ਨਹੀਂ। ਤੇ ਜੋ ਬਠਿੰਡੇ ਵਾਲਿਆਂ ਦੀ ਤਸਵੀਰ ਹੈ ਉਹੀ ਤਕਰੀਬਨ, ਕਿਉਂਕਿ ਉਹ ਵੀ ਮਲਵਈ ਨੇ, ਉਹੀ ਤਸਵੀਰ ਸਾਡੀ ਸੰਗਰੂਰ ਵਾਲਿਆਂ ਦੀ ਆ। ਕਿ ਹੋਰ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਨੇ, ਚਾਹੇ ਝੂੰਦਾ ਸਾਹਿਬ ਨੇ, ਚਾਹੇ ਮਾਨ ਸਾਹਿਬ ਨੇ, ਸੰਗਰੂਰੀਆ ਸਾਰਿਆਂ 'ਚ ਇੱਕੋ ਅੱਜ ਦੀ ਘੜੀ ਜੋ ਮੈਂ ਇਕੱਲਾ। ਮੈਨੂੰ ਉਮੀਦ ਹੈ ਕਿ ਜਿਹੜੇ ਸੰਗਰੂਰੀ ਹੈ ਉਹ ਸੰਗਰੂਰ ਵਾਲਿਆਂ ਨੂੰ ਚੁਣਨਗੇ। ਪਿਛਲੇ 2 ਸਾਲ ਤੋਂ ਅਸੀਂ ਜਿਹੜਾ ਕੰਮ ਕੀਤਾ ਉਹ ਲੋਕਾਂ ਦੇ ਮੁੱਦਿਆਂ ਤੇ ਕੀਤਾ ਹੈਗਾ ਤੇ 100% ਮੈਨੂੰ ਉਮੀਦ ਹੈ ਕਿ ਇਕੱਲਾ ਸੰਗਰੂਰ ਨਹੀਂ, ਸਾਰੇ Punjab 'ਚੋਂ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੂਗੀ, ਉਹ ਸਾਡੇ ਕੰਮਾਂ ਕਰਕੇ।
ਸੰਗਰੂਰ ਸੀਟ ਹੋਟ ਮੰਨੀ ਜਾਂਦੀ ਹੈ ਕਿਉਂਕਿ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੋ ਵਾਰੀ ਐਮਪੀ ਰਹਿ ਚੁੱਕੇ ਨੇ ਤੇ ਹੁਣ ਵੀ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਉਮੀਦਵਾਰ ਜਿਹੜੇ ਹੈਗੇ ਆ ਗੁਰਮੀਤ Meet Hayer, ਜੋ ਕਿ ਮੰਤਰੀ ਨੇ, ਉਹ ਇੱਥੇ ਚੋਣ ਮੈਦਾਨ ਦੇ ਵਿੱਚ ਆ ਗਏ ਨੇ। ਤਾਂ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਤੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਟਿਕਟ ਐਲਾਨ ਦਿੱਤਾ ਗਿਆ। ਸਿਮਰਨਜੀਤ ਸਿੰਘ ਮਾਨ ਜੋ ਪਿਛਲੇ ਵਾਰੀ ਐਮਪੀ ਬਣੇ ਜਿਮਨੀ ਚੋਣਾਂ ਤੋਂ ਬਾਅਦ, ਤਾਂ ਉਹ ਵੀ ਮੈਦਾਨ ਦੇ ਵਿੱਚ ਨੇ। ਹੁਣ Meet Hayer ਨਾਲ ਨੇ ਸਾਡੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹਾਂ? ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਾਨ ਸਾਹਿਬ।
ਸਰ, ਇਹ ਦੱਸੋ, ਜਿਸ ਤਰ੍ਹਾਂ ਹੁਣ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਪਹਿਲਾਂ ਤਾਂ? ਕਿਉਂਕਿ ਉਹ ਪਹਿਲਾਂ ਸੰਗਰੂਰ ਦੇ ਵਿੱਚ ਮੁੱਖ ਮਕਸਦ ਜਿਹੜਾ ਦੇਖਿਆ ਜਾਂਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਨੂੰ ਵਿਜੀਲੈਂਸ ਦਾ ਵੀ ਜਿਹੜਾ ਹੈਗਾ ਉਹ ਦਿੱਤਾ ਗਿਆ ਸੀ। ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਸੰਗਰੂਰ ਨੂੰ ਉਹਨਾਂ ਨੂੰ ਸੀਟ ਤੇ ਕਾਂਗਰਸ ਦੇ ਉਮੀਦਵਾਰ ਨਹੀਂ ਮਿਲਿਆ, ਕਿਉਂਕਿ ਵਿਜੇਂਦਰ ਸਿੰਗਲਾ ਜਿਹੜੇ ਇੱਥੋਂ ਆਈ ਵਾਰ ਜਿੱਤਦੇ ਰਹੇ ਸੀਗੇ।
ਦੇਖੋ, ਇਹ ਜੋ ਤੁਹਾਡੇ ਵਾਲੀ ਗੱਲ ਹੀ ਹੈ ਕਿ ਪੂਰੇ ਸੰਗਰੂਰ ਲੋਕ ਸਭਾ 'ਚ ਤਕਰੀਬਨ 16 ਲੱਖ ਜਿਹੜਾ ਵੋਟਰ ਹੈ, ਇੰਨੇ ਵੋਟਰਾਂ ਦੇ ਵਿੱਚੋਂ ਜਾਂ ਕੈਂਡੀਡੇਟ ਕਹੀਏ ਤਾਂ ਵੀ ਏਡੇ ਸੀਨੀਅਰ ਸੀਨੀਅਰ ਲੀਡਰ ਜਿਹੜੇ ਸਾਬਕਾ ਮੰਤਰੀ, ਸਾਬਕਾ ਮੁੱਖ ਮੰਤਰੀ, ਇੱਕ ਵੀ ਬੰਦਾ ਨਹੀਂ ਮਿਲਿਆ ਕਿ ਇਹਨਾਂ ਨੂੰ ਦੁਆਬੇ ਤੋਂ ਜਿਹੜਾ ਲੀਡਰ ਲਿਆਉਣਾ ਪਿਆ। ਮਿਲਿਆ ਦੀ ਗੱਲ ਨਹੀਂ, ਅਕਸਰ ਇਹ ਸੀਗਾ ਮਤਲਬ ਕਿ ਵੀ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦੇ, ਕਿਉਂਕਿ ਤੁਸੀਂ ਇੱਥੇ ਸਾਬਕਾ ਮੁੱਖ ਮੰਤਰੀ ਭੱਠਲ ਜੀ ਦੇ ਵੀ ਬੰਦਿਆਂ ਤੋਂ ਪੁੱਛੋਗੇ, ਉਹ ਕਹਿੰਦੇ ਸਾਡੇ ਬੀਬਾ ਜੀ ਦਾ ਜਵਾਬ ਦਿੱਤਾ। ਅਸੀਂ ਸਿੰਗਲਾ ਸਾਹਿਬ ਦੇ ਬੰਦਿਆਂ ਤੋਂ ਪੁੱਛੋਗੇ, ਉਹ ਕਹਿੰਦੇ ਸਿੰਗਲਾ ਸਾਹਿਬ ਤਾਂ ਇੰਟਰਸਟਿਡ ਨਹੀਂ। ਇੰਟਰਸਟਿਡ ਇਸੇ ਕਰਕੇ ਨਹੀਂ ਸੀ ਕਿਉਂਕਿ ਗਰਾਊਂਡ ਤੇ ਹਾਲਾਤ ਜਿਹੜੇ ਆ ਉਹਨਾਂ ਨੂੰ ਪਤਾ ਸੀ। ਤੇ ਹੁਣ ਕਾਂਗਰਸ ਲਿਆਈ ਆ ਉਹ ਦੁਆਬੇ ਚੋਂ ਚੱਕ ਕੇ। ਚਲੋ ਵੈਸੇ ਡੈਮੋਕ੍ਰੇਸੀ ਹੈ, ਇੱਥੇ ਕੋਈ ਰੋਕ ਤਾਂ ਹੈ ਨਹੀਂ, ਕੋਈ ਪਾਰਟੀ ਕਿਤੋਂ ਵੀ ਲੈ ਕੇ ਉਮੀਦਵਾਰ ਦੇ ਸਕਦੀ ਹੈ, ਕੋਈ ਵੀ ਕਿਤੋਂ ਇਲੈਕਸ਼ਨ ਲੜ ਸਕਦਾ। ਪਰ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਖਹਿਰਾ ਸਾਹਿਬ ਨੂੰ ਵੀ ਇਹ ਮਲਵਈ ਨੇ, ਇਹ ਸਿੱਧੇ ਆ, ਸਿੱਧਰੇ ਨਹੀਂ। ਤੁਸੀਂ ਪਹਿਲਾਂ ਬਠਿੰਡੇ ਵੀ ਇਲੈਕਸ਼ਨ ਲੜੇ ਹੋ ਤੇ ਜੋ ਬਠਿੰਡੇ ਵਾਲਿਆਂ ਦੀ ਤਸਵੀਰ ਹੈ ਉਹੀ ਤਕਰੀਬਨ, ਕਿਉਂਕਿ ਉਹ ਵੀ ਮਲਵਈ ਨੇ, ਉਹੀ ਤਸਵੀਰ ਸਾਡੀ ਸੰਗਰੂਰ ਵਾਲਿਆਂ ਦੀਆਂ, ਸਾਡੀਆਂ ਸੰਗਰੂਰ, ਬਠਿੰਡੇ ਦੀਆਂ, ਮਾਨਸਾ ਦੀਆਂ, ਬਰਨਾਲੇ ਦੀਆਂ, ਸਾਰਿਆਂ ਦੀਆਂ ਰਿਸ਼ਤੇਦਾਰੀਆਂ ਇੱਕ ਨੇ, ਉਹੀ ਜਿਹੜੇ ਲੋਕ ਨੇ। ਸੋ ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹਦਾ ਰਿਜ਼ਲਟ ਵੀ ਜਿਹੜਾ ਪਤਾ ਲੱਗ ਜੂਗਾ। ਤੇ ਬਾਕੀ ਮੈਂ ਇਹ ਵੀ ਕਹੂੰਗਾ ਕਿ ਹੋਰ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਨੇ, ਚਾਹੇ ਝੂੰਦਾ ਸਾਹਿਬ ਨੇ, ਚਾਹੇ ਮਾਨ ਸਾਹਿਬ ਨੇ, ਸੰਗਰੂਰੀਆ ਸਾਰਿਆਂ 'ਚ ਇੱਕੋ ਅੱਜ ਦੀ ਘੜੀ ਜੋ ਮੈਂ ਇਕੱਲਾ ਜਿਹਦਾ ਸੰਗਰੂਰ ਲੋਕ ਸਭਾ ਦੇ ਵਿੱਚ ਪਿੰਡ ਹੈ, ਇੱਥੇ ਰਿਸ਼ਤੇਦਾਰੀਆਂ, ਇੱਥੋਂ ਹੀ ਰਹਿਣ ਵਾਲਾ, ਤੇ ਮੈਨੂੰ ਉਮੀਦ ਹੈ ਕਿ ਜਿਹੜੇ ਸੰਗਰੂਰੀ ਹੈ ਉਹ ਸੰਗਰੂਰ ਵਾਲਿਆਂ ਨੂੰ ਚੁਣਨਗੇ।
ਪਰ ਸੁਖਪਾਲ ਖਹਿਰਾ ਜਿਹੜਾ ਚੋਣ ਇੱਥੋਂ ਲੜ ਰਹੇ ਨੇ ਤਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਇੱਥੇ ਚੋਣ ਲੜੇ ਸੀਗੇ, ਪਹਿਲਾਂ ਜਿਹੜਾ ਦੌਰ ਸੀਗਾ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ MP ਬਣਾਇਆ ਗਿਆ, ਜਿਹੜਾ ਮੁੱਖ ਜਿਹੜਾ ਮੁੱਦਾ ਰਿਹਾ ਉਸ ਸਮੇਂ, ਚਾਹੇ ਤਾਂ ਦੀਪ ਸਿੱਧੂ ਦਾ ਰਿਹਾ, ਚਾਹੇ ਸਿੱਧੂ ਮੂਸੇਵਾਲੇ ਦਾ ਰਿਹਾ, ਉਹ ਚੀਜ਼ ਦਾ ਜਿਹੜਾ ਅਸਰ ਆਮ ਆਦਮੀ ਪਾਰਟੀ ਨੂੰ ਦੇਖਣ ਨੂੰ ਮਿਲਿਆ ਸੀਗਾ। ਕਿਉਂਕਿ ਸੁਖਪਾਲ ਖਹਿਰਾ ਵੀ ਇਹ ਗਰਮ ਦਿਲੀਆਂ ਦੇ ਵਿੱਚ ਜੇ ਕਿਹਾ ਜਾਵੇ ਤਾਂ ਆਉਂਦੇ ਆ, ਤਾਂ ਜਿੰਨੇ ਨੌਜਵਾਨ ਸੀਗੇ ਜਿਨ੍ਹਾਂ ਨੇ ਪਹਿਲਾਂ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਦਿੱਤੀ ਆ, ਕਿ ਇਸ ਵਾਰੀ ਵੀ ਸੁਖਪਾਲ ਸਿੰਘ ਖਹਿਰਾ ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਵੀ ਢਾਹ ਲਾ ਸਕਦੇ, ਕਿ ਸਿਮਰਨਜੀਤ ਸਿੰਘ ਮਾਨ ਸੋਸ਼ਲ ਮੀਡੀਆ ਤੇ ਵੀ ਪਾਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਵੀ ਸੁਖਪਾਲ ਖਹਿਰਾ ਨੂੰ ਇੱਥੇ ਆਉਣ ਦੀ ਕੀ ਲੋੜ ਪੈ ਗਈ?
ਦੇਖੋ, ਚਲੋ ਇੱਕ ਦੂਸਰੇ ਤੇ ਉਹਨਾਂ ਨੇ ਸਿਆਸਤ ਹੈ, ਇੱਥੇ ਡੇਢ ਮਹੀਨਾ ਹੀ ਬਿਆਨਬਾਜ਼ੀਆਂ ਜਿਹੜੀਆਂ ਹੋਣੀਆਂ ਨੇ, ਹਨਾ। ਪਰ ਮੈਂ ਇਹ ਕਹੂੰਗਾ ਕਿ ਜਿਹੜਾ ਯੂਥ ਵੀ ਹੈ, ਜਿਹੜੇ ਨੌਜਵਾਨ ਨੇ, ਉਹ ਜਿਹੜੇ ਅਸਲ ਮੁੱਦੇ ਆ ਲੋਕਾਂ ਦੇ, ਉਹਦੇ ਤੇ ਜਿਹੜਾ ਧਿਆਨ ਹੈ ਉਹ ਦੇਣ, ਜਿਨ੍ਹਾਂ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਕਿਉਂਕਿ ਇੱਥੇ ਬਹੁਤ ਲੀਡਰ ਹੁੰਦੇ ਆ ਵੀ ਜਿਨ੍ਹਾਂ ਦਾ ਇਕੱਲਾ ਜੀਭ ਹਿਲਾ ਕੇ ਨੌਜਵਾਨਾਂ ਨੂੰ ਭੜਕਾਉਣ ਵਾਲੀ ਬਿਆਨਬਾਜ਼ੀ ਕਰਕੇ ਜਿਹੜੇ ਵੋਟਾਂ ਲੈਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਆ, ਤੇ ਡਿਲੀਵਰ ਉਸ ਤੋਂ ਬਾਅਦ ਕੁਝ ਵੀ ਨਹੀਂ ਕਰਦੇ, ਤੇ ਉਹ ਗੱਲਾਂ ਜਿਨ੍ਹਾਂ ਦਾ ਹੱਲ ਕੋਈ ਨਹੀਂ ਨਿਕਲਣਾ, ਉੱਦਾਂ ਦੀ ਬਿਆਨਬਾਜ਼ੀ ਜਿਹੜੀ ਹੈ ਉਹ ਕਰਦੇ ਆ। ਪਰ ਅਸੀਂ ਜਿਹੜਾ ਪਿਛਲੇ 2 ਸਾਲ ਤੋਂ ਅਸੀਂ ਜਿਹੜਾ ਕੰਮ ਕੀਤਾ ਉਹ ਲੋਕਾਂ ਦੇ ਮੁੱਦਿਆਂ ਤੇ ਕੀਤਾ ਹੈਗਾ, ਤੇ ਭਾਵੇਂ ਉਹ ਬਿਜਲੀ ਵਾਲਾ ਹੋਵੇ, ਭਾਵੇਂ ਨਹਿਰੀ ਪਾਣੀ ਵਾਲਾ ਹੋਵੇ, ਤੇ ਲੋਕ ਆਪ ਕਹਿੰਦੇ ਆ, ਤੁਸੀਂ ਆਪਾਂ ਜਾ ਰਹੇ ਹਾਂ ਕਿਸੇ ਪਿੰਡ ਦੀ ਸੱਥ 'ਚ ਰੁਕ ਕੇ ਪੁੱਛ ਲਿਓ ਵੀ ਭਾਈ ਆਮ ਆਦਮੀ ਪਾਰਟੀ ਦਾ ਕੰਮ ਕਿਵੇਂ ਆ। ਆਮ ਬਜ਼ੁਰਗ ਵੀ ਕਹਿ ਦੂ ਵੀ ਭਾਈ ਆ Bhagwant Mann ਦੀ ਸਰਕਾਰ ਨੇ ਆਹ ਜਿਹੜਾ ਬਿਜਲੀ ਵਾਲਾ ਤਾਂ ਨਜ਼ਾਰਾ ਲਿਆਤਾ, ਜਿੱਦਣ ਦੀ ਸਰਕਾਰ ਬਣੀ ਆ ਸਾਨੂੰ ਕਦੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ। 600 ਯੂਨਿਟ ਵਾਲਾ ਅੱਜ 90% ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ, ਤੇ ਉਹ ਲਾਭ ਆਡਿਓ, ਭਾਵੇਂ ਕੋਈ ਅਕਾਲੀ ਹੈ, ਕਾਂਗਰਸੀ ਹੈ, ਭਾਜਪਾ ਵਾਲਾ, ਕੋਈ BSP ਵਾਲਾ, ਕਿਸੇ ਨਾਲ ਕੋਈ ਪੱਖਪਾਤ ਨਹੀਂ। ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਸਭ ਨੂੰ ਸਹੂਲਤ ਦਿੱਤੀ, ਹਰੇਕ ਪਰਿਵਾਰ ਦਾ 70 ਤੋਂ 80 ਹਜ਼ਾਰ ਰੁਪਈਆ ਜਿਹੜਾ ਉਹ ਬਚ ਰਿਹਾ। ਆਈ ਨੌਕਰੀਆਂ ਵਾਲਾ 43,000 ਨੌਕਰੀ ਪਹਿਲੇ 2 ਸਾਲਾਂ 'ਚ ਦਿੱਤੀ, ਤੇ ਮੈਨੂੰ ਲੱਗਦਾ ਵੀ ਤੁਸੀਂ ਪਿਛਲੇ 77 ਸਾਲ ਫਰੋਲ ਕੇ ਦੇਖੋ, ਇੱਕ ਵੀ ਸਰਕਾਰ ਨਹੀਂ ਹੋਣੀ। ਹਾਲਾਂਕਿ ਨੌਕਰੀਆਂ ਤਾਂ ਸਾਰੀਆਂ ਸਰਕਾਰਾਂ ਦਿੱਤੀਆਂ ਜਾਂਦੀਆਂ ਨੇ, ਪਰ ਪਹਿਲੇ 2 ਸਾਲਾਂ 'ਚ 43,000 ਨੌਕਰੀ ਦੇਣ ਵਾਲੀ ਜੇ ਦਿੰਦੇ ਸੀ ਤਾਂ ਦੂਜੀਆਂ ਸਰਕਾਰਾਂ 'ਚ ਲਾਸਟ ਸਾਲ 'ਚ ਵੀ ਜਦੋਂ 6 ਮਹੀਨੇ ਰਹਿ ਗਏ ਉਦੋਂ ਨੌਕਰੀਆਂ ਕੱਢਾਂਗੇ। ਜਿੰਨੇ ਵੀ ਕੰਮ ਕਰਦੇ ਸੀ, ਜੇ ਕੱਚੇ ਮੁਲਾਜ਼ਮ ਪੱਕੇ ਕਰਨੇ ਉਹ ਵੀ ਲਾਸਟ ਤੇ, ਜੇ ਅਸੀਂ ਕੱਚੇ ਟੀਚਰ ਪੱਕੇ ਕੀਤੇ ਤਾਂ ਪਹਿਲੇ 6 ਮਹੀਨਿਆਂ 'ਚ ਕਹਿ ਲਓ ਵੀ ਪਾਲਿਸੀ ਲਿਆ ਕੇ ਕੱਚੇ ਟੀਚਰ ਪੱਕੇ ਕੀਤੇ। ਮੁਹੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ ਤਾਂ ਪਹਿਲੇ ਮਹੀਨੇ ਤੋਂ ਸ਼ੁਰੂ ਕਰਤੇ। ਅੱਜ ਲਹਿਰੇ ਲਹਿਰੇ 'ਚ ਹਲਕੇ 'ਚ 13 ਮੁਹੱਲਾ ਕਲੀਨਿਕ ਜਿਹੜੇ ਆ, ਜਿੱਥੇ ਆਪਾਂ ਘੁੰਮ ਰਹੇ ਹਾਂ, ਖੁੱਲ੍ਹੇ ਹੋਏ ਆ। ਸੋ ਪਹਿਲੇ ਦਿਨ ਤੋਂ ਕੰਮ ਹੈ ਜਿਹੜਾ ਉਹ ਸਰਕਾਰ ਨੇ ਸ਼ੁਰੂ ਕਰਤਾ। ਉਹ 2 ਸਾਲਾਂ 'ਚ ਚਾਹੇ ਸਕੂਲ ਹੈ, ਚਾਹੇ ਮੁਹੱਲਾ ਕਲੀਨਿਕ ਹੈ, ਚਾਹੇ ਜਿਹੜੇ ਟੋਲ ਅਸੀਂ ਬੰਦ ਕੀਤੇ ਆ, ਇਹਨਾਂ ਸਾਰੇ ਕੰਮਾਂ ਦੀ ਪੋਜ਼ਿਟਿਵਿਟੀ ਹੈ। ਉਦੋਂ ਵੱਡੀ ਪੋਜ਼ਿਟਿਵਿਟੀ ਇਸ ਚੀਜ਼ ਦੀ ਹੈ ਕਿਉਂਕਿ ਸਾਰੇ ਕੰਮ ਹੋਏ ਆ ਪੈਸੇ ਨਾਲ, ਪੈਸਾ ਆਉਣਾ ਖਜ਼ਾਨੇ ਚੋਂ। ਖਜ਼ਾਨੇ ਨੂੰ ਮਨਪ੍ਰੀਤ ਬਾਦਲ ਕਹਿੰਦਾ ਸੀ ਖਾਲੀ ਹੈ, ਖਾਲੀ ਹੈ, ਖਾਲੀ ਹੈ। ਜੇ ਇਮਾਨਦਾਰ ਸਰਕਾਰ ਆਈ ਹੈ ਤਾਂ ਇਹ ਵੀ 77 ਸਾਲ ਦਾ ਰਿਕਾਰਡ ਟੁੱਟਿਆ ਕਿ ਇੰਨੀ ਕਮਾਈ ਸਰਕਾਰ ਨੂੰ ਅੱਜ ਤੱਕ ਕਦੇ ਨਹੀਂ ਹੋਈ ਜਿੰਨੀ ਪਿਛਲੇ 2 ਸਾਲ 'ਚ Bhagwant Mann ਜੀ ਦੀ ਸਰਕਾਰ 'ਚ ਹੋਈ ਹੈ। ਚਲੋ ਬਾਕੀ ਚੀਜ਼ਾਂ ਨੂੰ ਤਾਂ ਇਹ ਕਹਿ ਦੇਣਗੇ ਆਹ ਨਹੀਂ ਹੋਇਆ, ਨਹੀਂ ਹੋਇਆ। ਜਿਹੜੀ ਫੈਕਟ ਹੈ, ਕਮਾਈ ਵਧੀ ਹੈ ਕਿ ਰੈਵਨਿਊ ਜਿਹੜਾ ਸਾਡਾ 13% ਪਿਛਲੇ ਸਾਲ ਵਧਿਆ, ਜਿਹੜਾ ਅੱਜ ਤੱਕ ਕਦੇ ਨਹੀਂ ਵਧਿਆ। ਜਿੰਨੀ ਕਿ ਮਹਿੰਗਾਈ ਵਧੀ ਹੈ 5-6% ਉਨਾ ਕੁ ਵੱਧਦਾ ਸੀ। ਆਈ ਐਕਸਾਈਜ਼ ਵੱਧ ਤੋਂ ਵੱਧ ਕਮਾਈ 'ਚ 5500 ਕਰੋੜ ਸੀ ਤੇ ਸਾਡੀ ਸਰਕਾਰ 'ਚ 10,000 ਕਰੋੜ ਤੋਂ ਜਿਹੜੀ ਉੱਪਰ ਕਮਾਈ ਹੈ ਜਿਹੜੀ ਉਹ ਹੋਈ ਹੈਗੀ। ਸੋ ਇਹ ਸਾਰੀਆਂ ਗੱਲਾਂ ਨੇ ਜਿਨ੍ਹਾਂ ਦੀ ਪਿਛਲੇ 2 ਸਾਲਾਂ 'ਚ ਲੋਕਾਂ 'ਚ ਜਿਹੜੀ ਪੋਜ਼ਿਟਿਵਿਟੀ ਆ, ਲੋਕ ਚਰਚਾ ਕਰਦੇ ਆ। ਤੇ ਰਹੀ ਗੱਲ ਪਿਛਲੀ ਬਾਈ ਇਲੈਕਸ਼ਨ ਦੀ ਜਿਹੜੀ ਅਸੀਂ ਹਾਰੇ, ਉਦੋਂ ਸਾਰੇ 3 ਮਹੀਨੇ ਜਿਹੜੇ ਹੋਏ ਸੀ ਸਰਕਾਰ ਬਣੀ ਨੂੰ, ਤੇ ਉਦੋਂ ਤੁਹਾਨੂੰ ਪਤਾ ਵੀ ਘਟਨਾਕ੍ਰਮ ਵੀ ਕੁਛ ਇਦਾਂ ਦੇ ਹੋਏ ਤੇ ਇਹਨਾਂ ਨੇ ਲੋਕਾਂ ਨੂੰ ਇਮੋਸ਼ਨਲ ਉਹਨੂੰ ਵੋਟਾਂ 'ਚ ਵਰਤਿਆ, ਉਸ ਚੀਜ਼ ਨੂੰ ਜਜ਼ਬਾਤੀ ਕੀਤਾ।
ਬਿਲਕੁਲ, ਵੋਟ ਪਰਸੈਂਟ ਵੀ ਘਟਿਆ।
ਹਾਂ, ਤੇ ਬਾਕੀ ਸਾਡੇ ਕੋਲ ਉਦੋਂ 3 ਮਹੀਨਿਆਂ 'ਚ ਦੱਸਣ ਨੂੰ ਕੁਝ ਨਹੀਂ ਸੀ, ਨਾ ਉਦੋਂ ਮੁਹੱਲਾ ਕਲੀਨਿਕ ਬਣੇ ਸੀ, ਨਾ ਬਿਜਲੀ ਮੁਫਤ ਹੋਈ ਸੀ, ਨਾ ਨਹਿਰੀ ਪਾਈਪਲਾਈਨਾਂ ਪਈਆਂ ਸੀ, ਜਿਹੜੇ ਜ਼ਿਮੀਂਦਾਰ ਕਹਿੰਦੇ ਸਾਡੇ 30 ਸਾਲ ਬਾਅਦ ਪਾਣੀ ਆ, ਸਾਡੇ 40 ਸਾਲ ਬਾਅਦ ਪਾਣੀ ਆਇਆ, ਨਾ ਨੌਕਰੀਆਂ ਮਿਲੀਆਂ ਸੀ, ਕਿਉਂਕਿ 3 ਮਹੀਨਿਆਂ 'ਚ ਕੁਝ ਵੀ ਨਹੀਂ ਹੋ ਸਕਦਾ। ਸੋ ਨਾ ਉਦੋਂ ਕਿਸੇ ਕੰਮਾਂ ਦੀ ਚਰਚਾ ਸੀ। ਬਾਕੀ ਸਾਡੇ ਵਰਕਰ 3 ਮਹੀਨੇ ਪਹਿਲਾਂ ਇਲੈਕਸ਼ਨ ਸੀ, ਜ਼ੋਰ ਲਾ ਕੇ ਵੈਸੇ ਵੀ ਹੰਬੇ ਪਏ ਸੀ, ਇੱਕ ਇਹ ਸੀ ਵੀ ਚੱਲ ਕੋਈ ਨਾ ਜਿੱਤੀ ਜਾਣਾ, ਵਰਕਰਾਂ ਨੇ ਉਦੋਂ ਜ਼ੋਰ ਵੀ ਘੱਟ ਲਗਾਇਆ। ਸੋ ਕਹਿੰਦੇ ਆ ਨਾ ਵੀ ਉਹ ਦੁੱਧ ਦਾ ਮੱਚਾ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ। ਹੁਣ ਵਰਕਰ ਸਾਰੇ ਜੋਸ਼ 'ਚ ਹੈ, ਕੰਮਾਂ ਦੀ ਪੋਜ਼ਿਟਿਵਿਟੀ ਹੈ ਤੇ ਤਕੜੇ ਹੋ ਕੇ ਐਤਕੀ ਅਸੀਂ ਇਹ ਇਲੈਕਸ਼ਨਾਂ ਜਿਹੜੀ ਉਹ ਲੜ ਰਹੇ ਹਾਂ ਤੇ 100% ਮੈਨੂੰ ਉਮੀਦ ਹੈ ਕਿ ਇਕੱਲਾ ਸੰਗਰੂਰ ਨਹੀਂ, ਸਾਰੇ Punjab 'ਚੋਂ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੂਗੀ, ਉਹ ਸਾਡੇ ਕੰਮਾਂ ਕਰਕੇ, ਜੋ ਅਸੀਂ ਜਿਹੜੇ ਕੰਮ ਨੇ ਉਹ ਕੀਤੇ ਆ। ਤੇ ਬਾਕੀ ਮੈਂ ਇਮਾਨਦਾਰੀ ਨਾਲ Punjab ਦੇ ਲੋਕਾਂ ਨੂੰ ਕਹੂੰਗਾ ਕਿ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਸਾਰੇ ਕੰਮ ਕਰਤੇ, ਪਰ ਇਮਾਨਦਾਰੀ ਨਾਲ ਪਿਛਲੇ 2 ਸਾਲਾਂ ਤੋਂ ਅਸੀਂ ਦਿਨ ਰਾਤ ਕੋਸ਼ਿਸ਼ ਕੀਤੀ ਹੈ ਕਿ Punjab ਦਾ ਖਜ਼ਾਨਾ ਵੀ ਭਰੀਏ। ਤੇ ਉਹ
ਪਰ ਤੁਹਾਡੇ ਮੁੱਦਿਆਂ ਦੇ ਵਿੱਚ ਇੱਕ ਗਰੰਟੀ ਹੈ ਜਿਹੜੀ ਵੱਡੀ ਗਰੰਟੀ ਜਿਹੜੀ ਰਹਿ ਗਈ ਹੈ ਤੁਹਾਡੀ, ਲੇਡੀਜ਼ ਨੂੰ ਜਿਹੜਾ 1000 ਰੁਪਇਆ, ਕਿਉਂਕਿ ਵਿਰੋਧੀ ਮੁੱਦਾ ਹੀ ਇਹੀ ਚੁੱਕਦੇ ਆ ਵੀ ਲੇਡੀ ਨੂੰ ਹਜੇ ਤੱਕ 1000 ਨਹੀਂ ਦਿੱਤਾ ਗਿਆ, ਪਰ ਸਰਕਾਰ ਨੂੰ ਤਾਂ ਹਜੇ 2 ਸਾਲ ਹੋਏ।
ਮੈਂ ਉਹੀ ਹੈ, ਤੁਸੀਂ ਦੇਖੋ ਵਿਰੋਧੀਆਂ ਨੇ ਮੁੱਦੇ ਚੁੱਕਣੇ ਚੁੱਕਣੇ ਆ ਤੇ ਸਰਕਾਰ ਲੋਕਾਂ ਨੇ ਸਾਡੀ 5 ਸਾਲ ਲਈ ਬਣਾਈ ਹੈ, ਤਾਂ ਲੋਕ ਸਭਾ ਦੇ ਚੋਣਾਂ ਨੇ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਅਸੀਂ ਭਾਈ ਸਾਰੇ ਵਾਅਦੇ ਜਿਹੜੇ ਆ ਉਹ ਪੂਰੇ ਕਰਾਂਗੇ। ਆ ਜਿਹੜਾ ਬਿਜਲੀ ਵਾਲਾ ਵੀ ਹੈ, ਇਹਦੇ ਤੇ ਹੀ 7-8 ਹਜ਼ਾਰ ਕਰੋੜ ਰੁਪਈਆ ਸਾਲ ਦਾ ਲੱਗ ਰਿਹਾ, ਜਿਹੜਾ ਲੋਕਾਂ ਨੂੰ ਬਿਜਲੀ ਜਿਹੜੀ ਹੈ ਉਹ ਦੇ ਰਹੇ ਆ। ਉਹ 7-8 ਹਜ਼ਾਰ ਕਰੋੜ ਦਾ ਅਰੇਂਜਮੈਂਟ ਕਰਨਾ, ਜਿਹੜੀਆਂ ਤਨਖਾਹਾਂ ਇੰਨੀਆਂ ਨੌਕਰੀਆਂ ਕੱਢੀਆਂ ਉਹਨਾਂ ਦਾ ਅਰੇਂਜਮੈਂਟ ਕਰਨਾ। ਸੋ ਇਹ ਸਰਕਾਰ ਹੈ, ਕੋਈ ਸਾਈਕਲ ਤਾਂ ਹੈ ਨਹੀਂ ਵੀ ਇੱਕੋ ਲਖਤ ਦਾ ਮੂੰਹ ਘੁਮਾ ਕੇ ਦੂਜੇ ਪਾਸੇ ਕਰ ਦਾਂਗੇ। ਸਾਰੇ ਵਾਅਦੇ ਜਿਹੜੇ ਆ ਪੂਰੇ ਕਰਾਂਗੇ, ਕਮਾਈ ਵੀ ਵਧੀਆ ਹੋਰ ਵੀ ਵਧਾਵਾਂਗੇ। ਤੇ ਜੋ ਗੱਲ ਮੈਂ ਪਹਿਲਾਂ ਕਹਿ ਰਿਹਾ ਸੀ, ਮੈਂ ਇਹ ਇਮਾਨਦਾਰੀ ਨਾਲ Punjab ਦੇ ਲੋਕਾਂ ਨੂੰ ਕਹਿਣਾ ਵੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਜਿਹੜੀ ਪਿਛਲੇ 2 ਸਾਲ 'ਚ ਕੀਤੀ ਹੈ ਇਮਾਨਦਾਰੀ ਦੇ ਨਾਲ ਵੀ ਭਾਈ ਸਰਕਾਰ ਦੀ ਕਮਾਈ ਵੀ ਵਧਾਈਏ ਤੇ ਹਰੇਕ ਮਹਿਕਮੇ ਦੇ ਵਿੱਚ ਸੁਧਾਰ ਵੀ ਕਰੀਏ। ਨਹੀਂ ਤੁਸੀਂ ਦੱਸੋ ਵੀ ਜਿਹੜਾ ਪਾਣੀ 30-30 ਸਾਲਾਂ ਤੋਂ ਲੋਕਾਂ ਦੇ ਖੇਤਾਂ 'ਚ ਨਹੀਂ ਸੀ ਪਹੁੰਚਿਆ, ਮੈਂ ਨਹੀਂ ਕਹਿੰਦਾ ਸਾਰਿਆਂ 'ਚ ਪਹੁੰਚ ਗਿਆ, ਜਿੰਨਾ 'ਚ ਪਹਿਲੀ ਵਾਰੀ ਪਹੁੰਚਿਆ ਉਹ ਆਪਣੀ ਸਰਕਾਰ 'ਚ ਕਿਉਂ ਪਹੁੰਚਿਆ? ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਤੇ ਤੁਸੀਂ ਹੈਰਾਨ ਹੋਵੋਗੇ ਕਿ Punjab ਦੇ ਹਿੱਸੇ ਦਾ ਪਾਣੀ, ਕਿਉਂਕਿ ਇਹ ਜਿਹੜਾ ਨਹਿਰੀ ਪਾਣੀ ਕਿਸੇ ਹੋਰ ਦਾ ਵੱਢ ਕੇ ਤਾਂ ਦਿੱਤਾ ਨਹੀਂ ਲੋਕਾਂ ਨੂੰ, Punjab ਦੇ ਹਿੱਸੇ ਦਾ ਪਾਣੀ ਜਿਹੜਾ ਅੱਜ ਸਾਡੇ ਖੇਤਾਂ 'ਚ ਆ ਰਿਹਾ, ਜਿਹੜਾ ਪਹਿਲੀ ਵਾਰੀ ਪਹੁੰਚਿਆ, ਇਹ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਜਾ ਰਿਹਾ ਸੀ, ਕਿਉਂਕਿ Punjab ਦੇ ਵਿੱਚ ਵਰਤਿਆ ਨਹੀਂ ਜਾਂਦਾ। ਹੁਣ ਜੇ ਵਰਤਦੇ ਨਹੀਂ ਸੀ ਤਾਂ ਉਹ ਪਾਣੀ ਨੂੰ ਕਿਤੇ ਰੋਕ ਕੇ ਤਾਂ ਰੱਖ ਨਹੀਂ ਸਕਦੇ, ਉਹ ਨਹਿਰਾਂ ਦੇ ਰਾਹੀਂ ਜਾਂ ਰਾਜਸਥਾਨ ਜਾਂਦਾ ਸੀ ਜਾਂ ਹਰਿਆਣੇ ਦੇ ਵਿੱਚ ਜਾਂਦਾ ਸੀ, ਕਿਉਂਕਿ ਹਿੱਸਾ Punjab ਦਾ ਵੰਡਿਆ ਹੋਇਆ, ਇੰਨਾ ਹਰਿਆਣੇ ਦਾ, ਇੰਨਾ Punjab ਦਾ, ਇੰਨਾ ਰਾਜਸਥਾਨ ਦਾ। ਹੁਣ ਜਦੋਂ ਅਸੀਂ ਵਰਤਦੇ ਨਹੀਂ ਸੀ, ਪਹਾੜਾਂ 'ਚ ਵੀ ਓਨਾ ਹੀ ਪੈਣਾ, ਓਨਾ ਹੀ ਪਾਣੀ ਆਉਣਾ, ਤਾਂ ਉਹ ਵਹਿ ਕੇ ਲੰਘ ਜਾਂਦਾ ਸੀ। 38% ਪਾਣੀ ਪਿਛਲੇ ਸਾਲ ਦੇ ਨਾਲੋਂ ਐਤਕੀ ਵੱਧ Punjab ਦੇ ਵਿੱਚ ਜਿਹੜਾ ਉਹ ਵਰਤਿਆ ਗਿਆ। ਸੋ ਮੈਂ ਇਹ ਸਮਝਦਾ ਕਿ ਵੱਡੀ ਅਚੀਵਮੈਂਟ ਹੈ, ਹੋਈ ਤਾਂ ਹੀ ਹੈ ਕਿਉਂਕਿ ਅਸੀਂ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਹੁਣੇ-ਹੁਣੇ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਵਿੱਚ ਦੁਬਾਰਾ ਜਿਹੜੇ ਆ ਗਏ ਸੀਗੇ, ਤਾਂ ਉਹਨਾਂ ਨੂੰ ਸੀਗਾ ਵੀ ਟਿਕਟ ਪਰਮਿੰਦਰ ਸਿੰਘ ਢੀਂਡਸਾ ਨੂੰ ਦਿੱਤੀ ਜਾਵੇਗੀ। ਐਲਾਨ ਜਿਹੜਾ ਹੈਗਾ ਇਕਬਾਲ ਸਿੰਘ ਝੁੰਦਾ ਨੂੰ ਕਰ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ ਵੀ ਸੁਖਬੀਰ ਬਾਦਲ ਆਪ ਚੋਣ ਨਹੀਂ ਲੜ ਰਹੇ, ਬੀਬਾ ਦਾ ਨਾਮ ਨਹੀਂ ਆਇਆ ਕਿਉਂਕਿ ਜਿਹੜੀ ਇਹਨਾਂ ਨੇ ਸੂਚੀ ਜਾਰੀ ਕਰੀ ਹੈਗੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅਕਾਲੀ ਦਲ 'ਚ ਵੀ ਅੱਜ ਦੀ ਘੜੀ ਇਹੀ ਮਾਹੌਲ ਬਣਿਆ ਹੋਇਆ ਵੀ ਕੋਈ ਵੱਡਾ ਲੀਡਰ ਇਲੈਕਸ਼ਨ ਲੜਨ ਨੂੰ ਤਿਆਰ ਨਹੀਂ, ਜਿਹੜਾ ਕੋਈ ਦੂਜੇ ਨੰਬਰ ਤੇ, ਤੀਜੇ ਨੰਬਰ ਤੇ, ਉਹਨਾਂ ਨੂੰ ਧੱਕੇ ਨਾਲ ਇਲੈਕਸ਼ਨਾਂ ਲੜਾਈਆਂ ਜਾ ਰਹੀਆਂ ਨੇ। ਤੇ ਝੁੰਦਾ ਸਾਹਿਬ ਵੀ ਮੈਨੂੰ ਲੱਗਦਾ ਵੀ ਮਜਬੂਰੀ ਵੱਸ ਉਤਾਰੇ ਗਏ ਕੈਂਡੀਡੇਟ ਹੀ ਨੇ। ਲੜਨ ਵੀ ਕਿਉਂ ਜਿਹੜੇ ਵੱਡੇ ਲੀਡਰ ਹੈ, ਕਿਉਂਕਿ ਜਦੋਂ ਗੱਲ ਜਿਹੜੀ ਤੁਸੀਂ ਕਹੀ ਵੀ ਪਾਰਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਇਲੈਕਸ਼ਨ ਲੜਨ ਲਈ ਤਿਆਰ ਨਹੀਂ, ਉਹ ਵੀ ਜਿੱਤਿਆ ਹੋਇਆ ਐਮਪੀ ਹੋਵੇ ਤੇ ਇਲੈਕਸ਼ਨਾਂ ਲੜੇ, ਕਿਉਂਕਿ ਉਹਨੂੰ ਵੀ ਪਤਾ ਵੀ ਗਰਾਊਂਡ ਤੇ ਹਾਲਾਤ ਕੀ ਹੈ। ਜਿਹੜਾ ਬਾਦਲ ਸਾਹਿਬ ਨੇ ਨਾ Punjab ਦਾ ਗੇੜਾ ਦਿੱਤਾ ਸੀ ਵੀ ਮੈਂ Punjab ਬਚਾਓ, ਉਹ Punjab ਤਾਂ ਬਚੀ ਹੀ ਪਿਆ, ਲੁੱਟੇ ਹੀ ਤੁਸੀਂ ਸੀ। ਅਸਲ 'ਚ ਉਹ ਗੇੜਾ ਇਸ ਕਰਕੇ ਦਿੱਤਾ ਸੀ ਵੀ ਟੈਂਪਰੇਚਰ ਚੈੱਕ ਕਰਨਾ ਲੋਕਾਂ ਦਾ ਵੀ ਲੋਕ ਕਿੰਨਾ ਕੁ ਹਜੇ ਛਾਟ ਹੈ ਜਿਹੜਾ ਉਹ ਮਾਰਦੇ ਆ, ਤੇ ਉਹੀ ਉਹਨਾਂ ਨੇ ਚੈੱਕ ਕਰਕੇ ਫੈਸਲਾ ਕੀਤਾ। ਬੀਬਾ ਨੂੰ ਕਿਹਾ ਵੀ ਭਾਈ ਮੈਂ ਤਾਂ ਨਹੀਂ ਲੜਦਾ, ਤੂੰ ਦੇਖ ਲੈ। ਇਸੇ ਕਰਕੇ 7 ਟਿਕਟਾਂ ਆ ਗਈਆਂ ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਨਹੀਂ ਅਨਾਉਂਸ ਕੀਤੀ ਤੇ ਹਲਕੇ ਵੀ ਛੱਡ ਲਏ। ਹੁਣ ਕਦੇ ਬਠਿੰਡਿਓਂ ਸੋਚ ਰਹੇ ਆ, ਕਦੇ ਫਿਰੋਜ਼ਪੁਰੋਂ ਸੋਚ ਰਹੇ ਆ ਤੇ ਕਦੇ ਖਡੂਰ ਸਾਹਿਬ ਤੋਂ ਸੋਚ ਰਹੇ ਆ। ਮਤਲਬ ਕਿ ਵੀ ਜਿੱਤੀ ਹੋਈ ਐਮਪੀ ਹੋਵੇ 3 ਵਾਰ ਦੀ, ਤੇ ਸੀਨੀਅਰ ਲੀਡਰ ਹੋਵੇ ਪਾਰਟੀ ਦੀ, ਪਾਰਟੀ ਪ੍ਰਧਾਨ ਦੀ ਘਰਵਾਲੀ ਹੋਵੇ ਤੇ ਪਹਿਲੀ ਲਿਸਟ 'ਚ ਟਿਕਟ ਨਾ ਆਵੇ, ਇਹਦੇ ਤੋਂ ਪਤਾ ਲੱਗ ਰਿਹਾ ਵੀ ਖੌਫ ਕਿੰਨਾ ਅੰਦਰ। ਸੋ ਮੈਂ ਬੀਬਾ ਜੀ ਨੂੰ ਤੁਹਾਡੇ ਰਾਹੀਂ ਇਹ ਕਹਿਣਾ ਚਾਹੂੰਗਾ ਕਿ ਬੀਬਾ ਜੀ, ਹਾਰ ਤੁਹਾਡੀ ਪੱਕੀ ਹੈ, ਚਾਹੇ ਤੁਸੀਂ ਬਠਿੰਡਿਓਂ ਲੜੋ, ਚਾਹੇ ਤੁਸੀਂ ਖਡੂਰ ਸਾਹਿਬ ਤੋਂ ਲੜੋ, ਚਾਹੇ ਤੁਸੀਂ ਫਿਰੋਜ਼ਪੁਰੋਂ। ਇਹ ਹੁਣ ਤੁਸੀਂ ਦੇਖਣਾ ਵੀ ਤੁਸੀਂ ਭਾਈ ਉਹ ਮਾਝੇ ਵਾਲਿਆਂ ਤੋਂ ਹਾਰਨਾ, ਬਠਿੰਡੇ ਵਾਲਿਆਂ ਤੋਂ ਹਾਰਨਾ ਕਿ ਬਾਰਡਰ ਵਾਲੇ ਫਿਰੋਜ਼ਪੁਰ ਵਾਲਿਆਂ ਤੋਂ ਹਾਰਨਾ। ਸੋ ਜਦੋਂ ਹਾਰਨਾ ਹੀ ਹਾਰਨਾ, ਸਾਹਮਣੇ ਕੰਧ ਤੇ ਲਿਖਿਆ ਹੋਇਆ, ਫਿਰ ਟਾਈਮ ਵੇਸਟ ਕਾਹਨੂੰ ਕਰ ਰਹੇ ਹੋ? ਇਲੈਕਸ਼ਨ ਦੇ ਵਿੱਚ ਆਓ। ਪਰ ਮੈਂ ਇਹ ਸਲਾਹ ਦੇਵਾਂਗਾ ਵੀ ਜਦੋਂ ਹਾਰਨਾ ਹੀ ਹੈ, ਇੰਨੀ ਦੂਰੋਂ ਜਾ ਕੇ ਕਾਹਨੂੰ ਹਾਰਨਾ? ਆਪਦੇ ਘਰੇ, ਨਾਲੇ ਲੰਬੀ ਤੁਹਾਡਾ ਹਲਕਾ ਵਿੱਚ ਬਠਿੰਡੇ ਇਲੈਕਸ਼ਨ ਲੜੋ ਤੇ ਉੱਥੋਂ ਹੀ ਮੈਦਾਨ ਦੇ ਵਿੱਚ ਆਓ।
ਭਾਜਪਾ ਦੇ ਗੱਠਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਅਕਾਲੀ ਦਲ ਬੜਾ ਭਾਜਪਾ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਤੇ ਉਹਨਾਂ ਨੇ ਸਾਫ਼ ਜਵਾਬ ਦਿੱਤਾ ਵੀ ਭਾਜਪਾ ਨਾਲ ਨਹੀਂ ਜੁੜਨਾ, ਪਰ ਭਾਜਪਾ ਦਾ ਤਾਂ ਪਹਿਲਾਂ ਹੀ ਆਲਰੇਡੀ Punjab ਦੇ ਵਿੱਚ ਕਿਸਾਨ ਵਿਰੋਧ ਕਰ ਰਹੇ ਨੇ, ਜਿੱਥੇ ਵੀ ਭਾਜਪਾ ਦਾ ਕੋਈ ਉਮੀਦਵਾਰ ਜਾਂਦਾ ਉਹਦਾ ਵਿਰੋਧ ਕੀਤਾ ਜਾਂਦਾ।
ਦੇਖੋ, ਬੀਜੇਪੀ ਦਾ ਇਕੱਲੇ Punjab 'ਚ ਨਹੀਂ, ਅੱਜ ਹਰਿਆਣੇ 'ਚ ਵੀ, ਦੂਸਰੇ ਸੂਬਿਆਂ ਦੇ ਵਿੱਚ ਵੀ ਸਾਰੇ ਕਿਤੇ ਜਿਹੜਾ ਵਿਰੋਧ ਹੈ ਉਹ ਹੋ ਰਿਹਾ, ਕਿਉਂਕਿ ਬੀਜੇਪੀ ਨੇ ਪਿਛਲੇ ਸਮੇਂ 'ਚ ਨਾ ਕਿਸਾਨਾਂ ਲਈ ਨਾ ਵਪਾਰੀਆਂ ਲਈ, ਸਾਰਿਆਂ ਨੂੰ ਮਾਰਿਆ। ਆਹ ਨੋਟਬੰਦੀ ਕੀਤੀ ਜਦੋਂ, ਉਦੋਂ ਕੌਣ ਮਰੇ? ਵਪਾਰੀ ਮਰੇ। ਹਰੇਕ ਛੋਟਾ ਵੱਡਾ ਵਪਾਰੀ ਦਾ ਜਿਹੜਾ ਉਹ ਕਰਤਾ। ਅੱਜ ਦੀ ਘੜੀ ਦੁਕਾਨਦਾਰ ਸਾਰੇ ਮਾਰੇ ਜਾ ਰਹੇ ਆ। ਕੁਛ ਕੁ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਅਡਾਨੀ ਅੰਬਾਨੀ ਨੂੰ ਬੀਜੇਪੀ ਨੇ ਚੱਕਿਆ ਹੋਇਆ ਵੀ ਵੱਡੇ ਵੱਡੇ ਕੰਪਲੈਕਸ ਜਿਹੜੇ ਖੋਲ੍ਹੇ ਜਾਣ। ਅੱਜ ਤੁਸੀਂ ਬਾਜ਼ਾਰ 'ਚ ਜਾ ਕੇ ਤਾਂ ਦੇਖੋ, ਵਿਚਾਰੇ ਜਿਹੜੇ ਛੋਟੇ ਦੁਕਾਨਦਾਰ ਉਹਨਾਂ ਦੇ ਹਾਲਾਤ ਕੀ ਬਣੇ ਹੋਏ ਆ। ਇਹ ਸਭ ਬੀਜੇਪੀ ਕਰਕੇ ਹੋ ਰਹੇ ਆ। ਸੋ ਮੈਂ ਤਾਂ ਜਿਹੜੇ ਛੋਟੇ ਵਪਾਰੀ ਆ ਉਹਨਾਂ ਨੂੰ ਵੀ ਕਹੂੰਗਾ ਵੀ ਭਾਈ ਬੀਜੇਪੀ ਦਾ ਵਿਰੋਧ ਕਰੋ। ਇਕੱਲੇ ਕਿਸਾਨ ਵਿਰੋਧ ਕਿਉਂ ਕਰ ਰਹੇ ਆ? ਛੋਟੇ ਵਪਾਰੀ ਵੀ ਕਰਨ, ਜਿਨ੍ਹਾਂ ਦਾ ਸਭ ਤੋਂ ਵੱਧ ਨਾਸ਼ ਬੀਜੇਪੀ ਨੇ ਜਿਹੜਾ ਉਹ ਕੀਤਾ। ਸੋ ਅੱਜ ਦੀ ਘੜੀ ਬੀਜੇਪੀ ਦੇ ਪੈਰ ਹੇਠੋਂ ਜਿਹੜੀ ਜ਼ਮੀਨ ਹੈ ਉਹ ਖਿਸਕੀ ਹੋਈ ਹੈ। ਪਹਿਲਾਂ Punjab 'ਚੋਂ 2 ਜਿੱਤੇ ਸੀ, ਅੱਜ ਦੀ ਘੜੀ ਇੱਕ ਸੀਟ ਤੇ ਵੀ ਜ਼ਮਾਨਤ ਨਹੀਂ ਬਚਣੀ, ਚਾਹੇ ਬਿੱਟੂ ਨੂੰ ਲੈ ਗਏ, ਚਾਹੇ ਕੋਈ IFS ਨੂੰ ਰਿਟਾਇਰਮੈਂਟ ਦੇ ਕੇ ਲੈ ਆਏ, ਪਰ ਵੋਟਾਂ ਤਾਂ Punjab ਦੇ ਲੋਕਾਂ ਨੇ ਪਾਉਣੀਆਂ ਨੇ ਨਾ, ਉਹ ਬਿੱਟੂ ਵਰਗੇ ਜੇਬ 'ਚ ਥੋੜ੍ਹੀ ਲਈ ਫਿਰਦੇ ਆ। ਸੋ ਲੋਕ ਅੱਜ ਦੀ ਘੜੀ ਨਾ ਪਿੰਡਾਂ 'ਚ ਵੜਨ ਦੇ ਰਹੇ ਆ, ਨਾ ਸ਼ਹਿਰਾਂ ਦੇ ਵਿੱਚ ਵੋਟਾਂ ਪੈਣੀਆਂ, ਨਾ ਇਕੱਲੇ Punjab ਦੀ ਗੱਲ ਨਹੀਂ, ਹਰਿਆਣੇ 'ਚ ਵੀ ਨਹੀਂ ਵੜਨ ਦੇ ਰਹੇ। ਸੋ ਬੀਜੇਪੀ ਇੰਨੀ ਘਬਰਾਈ ਹੋਈ ਹੈ, ਇੰਨੇ ਡਰ 'ਚ ਹੈ, ਇਸੇ ਕਰਕੇ ਕੋਰਟ ਦੌਰਾਨ ਵੀ ਈਡੀ ਤੋਂ, CBI ਤੋਂ, ਉਹਦੇ ਘਰੇ ਛਾਪਾ, ਉਹਦੇ ਘਰੇ ਰੇਡ। ਸਾਡੇ ਮੁੱਖ
ਕੀ ਲੱਗਦਾ ਨਹੀਂ ਫਿਰ ਇਹ ਜਿਹੜੇ ਲੀਡਰ ਜਾ ਰਹੇ ਨੇ ਭਾਜਪਾ ਦੇ ਵਿੱਚ ਉਹ ਇਸੇ ਡਰ ਤੋਂ ਜਾ ਰਹੇ ਆ? ਕਿਉਂਕਿ ਕੁਝ ਸਮੇਂ ਪਹਿਲਾਂ ਜਦੋਂ ਕਿਸਾਨ ਅੰਦੋਲਨ ਕਰ ਰਹੇ ਸੀ ਉਦੋਂ ਤਾਂ ਰਵਨੀਤ ਬਿੱਟੂ ਕਹਿ ਰਹੇ ਸੀ ਮੈਂ ਜੁੱਤੀ ਮਾਰਨੀ ਆ, ਮੈਂ ਇਹਨਾਂ ਦੇ ਲਵੇ ਨਹੀਂ ਲੱਗਣਾ, ਮੈਂ ਇੱਥੇ ਪਹੁੰਚਣਾ ਨਹੀਂਗਾ। ਹੁਣ ਉਹ ਉਹਨਾਂ ਨੇ ਉਹਨਾਂ ਦੀ ਪੱਲਾ ਫੜ ਲਿਆ।
ਹੁਣ ਕੀ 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 ਇਹ ਬਿੱਟੂ ਸਾਹਿਬ ਬਾਰੇ ਹੁਣ ਆਪ ਹੀ ਆਪਦੀ ਵੀਡੀਓ ਉਹ ਮੈਨੂੰ ਲੱਗਦਾ ਵੀ ਵੱਡੀ ਸਕਰੀਨ ਤੇ ਲਾ ਕੇ ਦੇਖਣ ਤੇ ਫਿਰ ਮਹਿਸੂਸ ਕਰਨ ਵੀ ਉਹਨਾਂ ਨੇ ਕੀਤਾ ਕੀ ਹੈ। ਬਾਕੀ ਪਤਾ ਨਹੀਂ ਹੁਣ ਕੀ ਉਹਨਾਂ ਦੇ ਮਜਬੂਰੀਆਂ ਜਿਹੜੀਆਂ ਰਹੀਆਂ ਹੋਣਗੀਆਂ ਹਨਾ, ਵੀ ਜਿਹਦੇ ਕਰਕੇ ਉਹ ਬੀਜੇਪੀ ਦੇ ਵਿੱਚ ਗਏ ਆ, ਕਿਉਂਕਿ ਬਹੁਤੇ ਲੀਡਰ ਜਿਹੜੇ ਜਾ ਰਹੇ ਆ, ਇਹ ਕੋਈ ਅੱਜ ਕੱਲ੍ਹ ਇਹ ਸਾਰੀ ਗੱਲ ਪਬਲਿਕ ਡੋਮੇਨ 'ਚ ਹੈ ਵੀ ਬਹੁਤੇ ਵਿਚਾਰੇ ਮਜਬੂਰੀ ਵਾਸੀ ਜਾ ਰਹੇ ਆ, ਭਾਵੇਂ ਉਹ ਸ਼ਰਦ ਪਵਾਰ ਦਾ ਭਤੀਜਾ ਹੋਵੇ ਅਜੀਤ ਪਵਾਰ, ਹਿਮੰਤ ਬਿਸਵਾ ਸਰਮਾ ਹੋਵੇ, ਅਸਾਮ ਦਾ ਮੁੱਖ ਮੰਤਰੀ, ਸ਼ੁਭੇਂਦੂ ਅਧਿਕਾਰੀ ਹੋਵੇ, ਤੇ ਉਹ ਭਾਵੇਂ ਉਹ ਤੇਲਗੂ ਦਸਮ ਪਾਰਟੀ ਦੇ 2 MP ਗਏ ਪਿੱਛੇ ਜੇ, ਭਾਵੇਂ ਉਹ ਹੋਣ, ਜਿੰਨੇ ਵੀ ਆ, ਇੱਕ ਸਪੋਕਸਪਰਸਨ ਗਿਆ, ਸਾਰੇ ਮਜਬੂਰੀ ਬਸ ਜਿਹੜੇ ਆ ਉਹ ਜਾ ਰਹੇ ਆ। ਪਰ ਮੈਂ ਦੁਬਾਰਾ ਕਹੂੰਗਾ ਕਿ ਜਿਹੜੇ ਲੀਡਰਾਂ ਨੂੰ ਲਿਜਾ ਰਹੇ ਆ, ਇਹਨਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਵੋਟਾਂ ਦੇਸ਼ ਦੇ ਲੋਕਾਂ ਨੇ ਪਾਉਣੀਆਂ ਤੇ ਲੋਕ ਤੁਹਾਨੂੰ ਜਾਣਦੇ।
ਕਿ ਫਿਰ ਅਰਵਿੰਦ ਕੇਜਰੀਵਾਲ ਨੂੰ ਵੀ ਡਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਜੇਲ੍ਹ ਭੇਜਿਆ ਗਿਆ, ਉਹਨਾਂ ਨੂੰ ਈਡੀ ਭੇਜੀ ਗਈ ਸਗੋਂ
ਤੇ ਹੈ ਹੀ ਅੱਜ ਦੀ ਘੜੀ ਮਨੀਸ਼ ਸਿਸੋਦੀਆ ਬੀਜੇਪੀ ਸ਼ਾਮਲ ਹੋ ਜਾਂਦੇ, ਹੁਣ ਉਹ ਬੀਜੇਪੀ ਵੱਲੋਂ ਇਲੈਕਸ਼ਨ ਲੜ ਰਹੇ ਹੁੰਦੇ, ਐ ਨਹੀਂ ਪਤਾ ਰਾਜ ਸਭਾ ਜਾ ਕੇ ਉਹਨਾਂ ਨੂੰ ਮਿਨਿਸਟਰ ਬਣਾਉਣ ਦੇ, ਕਿਉਂਕਿ ਐਡਾ ਵੱਡਾ ਨਾਮ ਸੀ।
ਬਾਹਰ ਆਉਂਦੇ।
ਸਤਿੰਦਰ ਜੈਨ ਮੰਨ ਜਾਂਦੇ, ਉਹ ਵੀ ਅੱਜ ਬੀਜੇਪੀ ਵੱਲੋਂ ਇਲੈਕਸ਼ਨ ਲੜ ਰਹੇ ਹੁੰਦੇ। ਸੋ ਇਹ ਇਕੱਲੀ ਆਮ ਆਦਮੀ ਪਾਰਟੀ ਹੈ, ਸਾਡੇ ਲੀਡਰ ਜਿਹੜੇ ਲੱਗੇ ਹੋਏ ਆ, ਸਾਨੂੰ ਉਹਨਾਂ ਤੇ ਮਾਣ ਹੈ ਕਿ ਉਹਨਾਂ ਨੇ ਬੀਜੇਪੀ ਅੱਗੇ ਗੋਡੇ ਨਹੀਂ ਟੇਕੇ। ਸਾਨੂੰ ਜੇਲ੍ਹਾਂ ਮਨਜ਼ੂਰ ਹੈ, ਪਰ ਇੱਕ ਕਰਪਟ ਪਾਰਟੀ ਜਿਹੜੀ ਕਰੋੜਾਂ ਰੁਪਇਆ ਚੋਰ ਕੰਪਨੀਆਂ ਤੋਂ ਚੰਦਾ ਲੈਂਦੀ ਹੈ, ਜਿਹੜੀ ਦੇਸ਼ ਨੂੰ ਵੰਡਣ ਦਾ ਕੰਮ ਕਰ ਰਹੀ ਹੈ, ਜਿਹੜੀ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦਾ ਕੰਮ ਕਰ ਰਹੀ ਹੈ, ਉਹਦੇ ਅੱਗੇ ਗੋਡੇ ਟੇਕਣਾ ਨਹੀਂ ਮਨਜ਼ੂਰ।
ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ ਤੇ ਕਿਸ ਤਰ੍ਹਾਂ ਲੱਗਦਾ ਵੀ ਕਿਸ ਤਰ੍ਹਾਂ ਦਾ ਜਿਹੜਾ ਨਤੀਜਾ ਸਾਹਮਣੇ ਆਊ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਉੱਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਆਮ ਆਦਮੀ ਪਾਰਟੀ ਦੀ ਪਈ ਹੈ, ਚਾਹੇ ਤਾਂ ਉਹ ਬਾਹਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਹੈਗੇ ਚੋਣ ਪ੍ਰਚਾਰ ਨੂੰ ਲੈ ਕੇ ਕਿੰਨੀ ਵੱਡੀ ਜ਼ਿੰਮੇਵਾਰੀ ਹੈ?
ਦੇਖੋ, ਬਹੁਤ ਵੱਡੀ ਜ਼ਿੰਮੇਵਾਰੀ ਹੈ ਜੀ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਤੋਂ ਬਾਅਦ ਜੇ ਕੋਈ ਸਰਕਾਰ ਹੈ ਤਾਂ ਉਹ ਸਾਡੀ Punjab 'ਚ ਹੈ, ਤੇ Bhagwant Mann ਜੀ ਉਹ ਅੱਜ ਚਿਹਰਾ ਨੇ ਜਿਨ੍ਹਾਂ ਨੂੰ ਪੂਰੇ ਦੇਸ਼ ਦੇ ਵਿੱਚ ਲੋਕ ਜਿਹੜੇ ਆ ਉਹ ਜਾਣਦੇ ਆ ਤੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ ਤੇ ਲੋਕ ਉਹਨਾਂ ਨੂੰ ਸੁਣਨਾ ਚਾਹੁੰਦੇ ਆ। ਕੇਜਰੀਵਾਲ ਸਾਹਿਬ ਦੇ ਨਾਲ ਵੀ ਉਹ ਸਾਰੇ ਦੇਸ਼ ਦੇ ਵਿੱਚ ਜਾਂਦੇ ਸੀਗੇ ਤੇ ਹੁਣ ਵੀ ਜਾਣਗੇ, ਤੇ ਦਿੱਲੀ 'ਚ ਵੀ ਜਾਣਗੇ, Punjab 'ਚ ਵੀ ਉਹਨਾਂ ਨੇ ਆਉਣਾ, ਅਸਾਮ ਵੀ ਜਾ ਕੇ ਆਇਆ, ਹਰਿਆਣੇ 'ਚ ਵੀ ਜਾ ਰਿਹਾ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ Bhagwant Mann ਜੀ ਉੱਥੇ ਜਾ ਰਹੇ ਆ, ਲੋਕ ਉਹਨਾਂ ਨੂੰ ਸੁਣਦੇ ਆ, ਪਸੰਦ ਕਰਦੇ ਆ, ਤੇ ਇਹਦੇ ਰਿਜ਼ਲਟ ਵੀ ਕੰਪੇਨ ਦੇ ਜਿਹੜੇ ਉਹ 4 ਜੂਨ ਨੂੰ ਦਿਖਣਗੇ।
Punjab ਨੂੰ ਕਿਸ ਤਰ੍ਹਾਂ ਦੇ ਦਿਓ, ਕਿੰਨੀ ਕੁ ਜਿਹੜੀ ਹੈ ਮਾਰਜਨ ਨਾਲ, ਜਿਵੇਂ 13-0 ਦਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਜਿੱਤਾਂਗੇ?
ਜਿੱਤਾਂਗੇ ਜੀ, ਫਿਰ 13-0 ਹੀ ਕਰਾਂਗੇ ਐਤਕੀ। ਅਸੀਂ ਨਹੀਂ ਕਰਨਾ, ਇਹ ਲੋਕ ਜਿਹੜੇ Punjab ਦੇ ਕਰਨਗੇ। ਤੇ ਇਹਦਾ ਤੁਸੀਂ ਲਿਸਟਾਂ ਤੋਂ ਵੀ ਹਿਸਾਬ ਲਾ ਰਹੇ ਹੋ ਵੀ ਜਿਹੜੀਆਂ ਪਾਰਟੀਆਂ ਦੇ ਬੰਦੇ ਨਹੀਂ ਇਲੈਕਸ਼ਨ ਲੜਨ ਲਈ ਮੰਨ ਲਏ, ਲੀਡਰ ਸੀਟਾਂ ਛੱਡ ਛੱਡ ਕੇ ਭੱਜ ਰਹੇ ਆ, ਉਹਨਾਂ ਪਾਰਟੀਆਂ ਨੇ ਕਿੱਥੋਂ ਜਿਹੜੀ ਇਲੈਕਸ਼ਨ ਜਿੱਤਣੀ ਆ।
ਪਰ ਉਹ ਤਾਂ ਇਹ ਵੀ ਕਹਿੰਦੇ ਨਾ ਵੀ ਮੰਤਰੀਆਂ ਨੂੰ ਤੁਹਾਡੇ ਟਿਕਟਾਂ ਦੇਤੀਆਂ, ਪੰਜ ਮੰਤਰੀਆਂ ਨੂੰ ਟਿਕਟਾਂ ਦੇਤੀਆਂ, ਵੀ ਇਹਨਾਂ ਕੋਲ ਵੀ ਕੀ ਲੀਡਰ ਨਹੀਂ ਸੀ?
ਤੇ ਮੰਤਰੀ ਕਿਹੜਾ ਸ਼੍ਰੀਲੰਕਾ ਤੋਂ ਲਿਆਂਦੇ ਆ? ਮੰਤਰੀ ਵੀ ਆਮ ਆਦਮੀ ਪਾਰਟੀ ਦੇ ਹੀ ਆ। ਮੀਤ ਨੂੰ ਅੱਜ ਤੋਂ 10 ਸਾਲ ਪਹਿਲਾਂ ਕੌਣ ਜਾਣਦਾ ਸੀ? ਪਾਰਟੀ ਨੇ ਟਿਕਟ ਦੇ ਕੇ 17 ਚ ਐਮਐਲਏ ਬਣਾਇਆ, ਪਾਰਟੀ ਨੇ ਟਿਕਟ ਦੇ ਕੇ 22 ਚ ਐਮਐਲਏ ਬਣਾਇਆ। ਅੱਜ ਪਾਰਟੀ ਕਰਕੇ ਹੀ ਜੇ ਮੈਨੂੰ ਕੋਈ ਮਾਝੇ ਤੱਕ ਪੂਰੇ Punjab 'ਚ ਕੋਈ ਮੀਤ ਦਾ ਨਾਮ ਜਾਣਦਾ ਤਾਂ ਉਹ ਆਮ ਆਦਮੀ ਪਾਰਟੀ ਕਰਕੇ ਆ। ਸੋ ਮੀਤ ਬੂਥ ਤੇ ਵੀ ਬਹਿੰਦਾ ਰਿਹਾ, ਯੂਥ ਦਾ ਪ੍ਰਧਾਨ ਵੀ ਰਿਹਾ ਤੇ ਮੀਤ ਐਮਐਲਏ ਮੰਤਰੀ ਵੀ ਰਹਿ ਗਿਆ। ਹੁਣ ਇਹ ਪਾਰਟੀ ਨੇ ਦੇਖਣਾ ਕਿ ਆਪਦੇ ਵਰਕਰ ਨੂੰ ਕਿੱਥੇ ਝੋਕਣਾ। ਸੋ ਪਾਰਟੀ ਨੇ ਲੋਕ ਸਭਾ ਦੀ ਡਿਊਟੀ ਲਾਈ ਹੈ, ਜ਼ੋਰ ਸ਼ੋਰ ਨਾਲ ਲੜਾਂਗੇ, ਜਿੱਤਾਂਗੇ ਤੇ ਉੱਥੇ ਜਾ ਕੇ Punjab ਦੇ ਹੱਕਾਂ ਦੀ ਲੜਾਈ ਲੜਾਂਗੇ।
ਬਿਲਕੁਲ, ਇਹ ਸਨ Meet Hayer ਜਿਹੜੇ ਸੰਗਰੂਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ ਤੇ ਇਹਨਾਂ ਨੇ ਕਿਹਾ ਵੀ Punjab ਦੇ ਵਿੱਚ 13-0 ਨਾਲ ਜਿਹੜੀ ਹੈ ਚੋਣ ਜਿੱਤੀ ਜਾਵੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੈਂਡੀਡੇਟ ਦੂਜੀਆਂ ਪਾਰਟੀਆਂ ਨੇ ਉਤਾਰੇ ਨੇ ਉਹਨਾਂ ਦੇ ਜ਼ਮਾਨਤਾਂ ਜ਼ਬਤ ਹੋਣਗੀਆਂ। ਅਨਿਲ ਜੈਨ, ABP Sanjha, Sangrur.